ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ।
ਵਧੀਆ ਜੀ। ਨਾਮ ਵੀਰੇ ਜੀ ਸਾਗਰ, ਪਿੰਡ ਭਾਈਰੂਪਾ, ਤਹਿਸੀਲ ਫੂਲ ਦਾ, ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਆਪਾਂ?
ਨੇੜੇ ਆਪਾਂ ਨੂੰ ਰਾਮਪੁਰਾ ਫੂਲ ਸ਼ਹਿਰ ਹੈ ਨਾ, ਸਲਾਪੁਰਾ ਪਿੰਡ ਪਿਆ, ਵਿਚਾਲੇ ਪਿੰਡ ਆਪਣਾ।
Mobile number?
9039476052 ਜੀ।
ਠੀਕ ਆ ਬਾਈ, ਕਿਹੜਾ ਸੂਆ ਸੂਈ ਆ ਵੈੜ?
ਬਈ ਇਹ ਦੂਜਾ ਸੂਆ ਸੂਈ ਆ।
ਕਦੋਂ ਸੂਈ ਹੈ ਵੀਰੇ?
ਇਹਨੂੰ ਅੱਜ 10ਵਾਂ ਦਿਨ ਆ ਬਈ ਸੂਈ ਨੂੰ, ਆਪਣੇ ਰਿਸ਼ਤੇਦਾਰੀ ਚ ਆਈ ਵੀ ਵੈੜ।
ਓਕੇ।
ਸੂਈ ਸਾਈ ਦੀ ਸਾਰੇ ਕਾਹੇ ਦੀ ਗਾਰੰਟੀ ਜੇਰ ਜੂਰ ਦੀ। ਮਗਰ ਵੱਛੀ ਆ, ਬੱਚੀ ਨੂੰ ਦੋ ਥਾਣੇ ਛੱਡ ਦੇ ਦੁੱਧ ਦੇ। ਦੋ ਹੀ ਚੋਣਾ, ਬਾਹਲੀ ਜਾਨ ਚੋਣਾ ਬੱਚੀ ਪਲੀ ਵੀ ਵੀਰੇ।
ਬੱਚੀ ਬੜੀ ਚੰਗੀ। ਸਹੀ ਗੱਲ ਆ, ਬੱਚਾ ਬੱਚੀ, ਬੱਚੀ ਬਹੁਤ ਚੰਗੀ ਆ, ਕਿਉਂ ਬੱਚੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਹਾਂ, ਨਾਸਾਂ ਨੂੰ ਬਰੀਡ ਵੀ ਬਹੁਤ ਆ ਬੱਚੀ ਦੀ ਬਾਈ ਯਾਰ।
ਸਹੀ ਗੱਲ ਆ, ਨਾਸਾਂ ਗੁਲਾਬੀ, ਪ੍ਰਿੰਟ ਇੱਕ ਨੰਬਰ ਆ ਕਰਮਾਂ ਦੇ।
ਲੈ ਬਹੁਤ ਚੰਗੀ ਬੱਚੀ ਆ, ਪਿੱਠ ਪੁੱਠ ਦੇਖ ਇਹ ਜੇ ਬੱਚੀ ਦੀ।
ਕਿਆ ਬਾਤ ਆ, ਬਹੁਤ ਚੰਗਾ ਬੱਚਾ ਦਿੱਤਾ ਨਾ ਯਾਰ।
ਹਾਂ, ਆਪ ਜਲਸੀ ਚ ਪੈਂਦੀ ਆ ਵੀਰੇ, ਐਚ ਦੇ ਪਿੱਠੋਂ ਜਲਸੀ ਦਾ ਟੀਕਾ ਭਰਾਇਆ ਸੀਗਾ।
ਸਹੀ ਆ।
ਕੱਦ ਵਾਲੀ ਵੈੜ ਆ, ਥਣ ਲੇਵੇ ਵਾਲੀ, ਦੁੱਧ ਤੇ ਨਾ ਪਲੂਨ 18 19 ਕਿਲੋ, 15 ਕਿਲੋ ਦੁੱਧ ਹੁਣ ਤਿਆਰ ਹੈ ਤਾਂ 16 15 ਮੰਨ ਕੇ ਚੱਲ।
ਠੀਕ, ਓਕੇ।
ਮੂਹਰੋਂ ਲੇਵਾ ਦੇ ਡਾਕਟਰ ਕਿੱਥੋਂ ਸਟਾਰਟਿੰਗ ਇਹਦੀ, ਥਣ ਥੁਣ ਦਿਖਾ ਦੇ ਕਿਹੇ ਜਿਹਾ।
ਲੈ ਬਾਈ ਆਰਡਰ ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਮੁੱਠੀ ਵਾਲਾ ਥਣ।
ਬਾਕੀ ਜਿਹੜੇ ਪਿੱਠ ਫੁੱਟ ਬਹੁਤ ਚੌੜੀ ਆ ਤੇ ਫਿਟਿੰਗ ਵਾਲਾ ਲੇਵਾ ਜਮਾ ਡਾਕਟਰ।
ਫਿੱਟ ਫਿੱਟ ਪਈ ਆ ਨਾ ਲੇਵੇ ਤੋਂ।
ਹਾਂ ਹਾਂ, ਲੇਵੇ ਲੂਵੇ ਦਾ ਬਾਹਲੀ ਫਿਟਿੰਗ ਆ ਦੇਖ,
ਪੁੜਾ ਪੜਾ ਬਹੁਤ ਚੰਗਾ, ਇੱਕ ਨੰਬਰ ਲੇਵਾ, ਪੰਡ ਵਾਲਾ ਲੇਵਾ।
ਥਣ ਲੇਵਾ ਦਾ ਬਹੁਤ ਜ਼ਿਆਦਾ। ਇਧਰੋਂ ਵੀ ਦੇਖ ਲੈ ਡਾਕਟਰ ਕਿੱਥੋਂ ਸਟਾਰਟਿੰਗ, ਸਫਾਈ ਦੇਖ ਬੈਠ ਤੇ ਕਿੰਨੀ ਆ।
ਸਹੀ ਗੱਲ ਆ। ਲੈ ਮੂਹਰੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਥਣ ਲੱਗਿਆ, ਮੁੱਠੀ ਵਾਲਾ ਥਣ।
ਫੇਸ ਵੀ ਬਹੁਤ ਸੋਹਣਾ ਬੈਠ ਦਾ।
ਚਵਾਈ ਚੁਈ ਵੀਰੇ?
ਬਈ ਚਵਾਈ ਚੁਈ ਦਾ ਅੰਤ ਹੀ ਕੋਈ ਨਹੀਂ, ਇੱਕ ਨੰਬਰ ਆ।
ਠੀਕ ਆ ਬਾਈ, ਬਰੀਡ ਇੱਕ ਨੰਬਰ, ਸੂਈ ਸਵਾਈ, ਬੱਚਾ ਮਗਰ ਬੱਚੀ, ਫੇਸ ਫੂਸ ਬੋਦੀ ਬਾਦੀ ਪੂਰੀ ਚੰਗੀ, ਜਰਸੀ ਨਾਲ ਮੈਕਸ ਆ ਬਾਈ।
ਹਾਂ ਆ ਜਾ ਪੁੱਤ।
ਗਰਮੀ ਘੱਟ ਮੰਨੂ, ਫੈਂਟ ਕਰਮ ਵਾਲੀ ਦੀ ਫੁੱਲ ਚੰਗੀ ਆਊ, ਤੋਰਾ ਤੂਰਾ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ।
ਦੁੱਧ ਵੀ ਚੰਗਾ ਦੇਊ, ਮੱਝਾਂ ਵਰਗੀ ਫੈਟ ਵੀ 4.5 ਚਲਾਉਂਦੀ ਆ ਬਈ, ਮੱਝਾਂ ਵਰਗਾ ਦੁੱਧ, ਠੰਡੀ ਸੀਲ ਆ, ਜਿਵੇਂ ਮਰਜ਼ੀ ਬੁੜੀਆਂ ਚੋਈ ਜਾਣ, ਕੋਈ ਚੱਕਰ ਹੀ ਨਹੀਂ।
ਓਕੇ। ਠੀਕ ਆ।
ਹਾਂ,
ਤੇ ਮੁੱਲ ਕੀ ਹੈ ਵੀਰੇ ਜਾਇਜ਼?
ਮੁੱਲ ਕਰਾਉਣ ਵਾਲਾ 70 72 ਜਿੰਨਾ ਮਰਜ਼ੀ ਕਰੇ, 63,000 ਰੁਪਏ ਡਾਕਟਰ ਲੈ ਲਾਂਗੇ ਇਹਦਾ ਯਾਰ, ਬਸ ਜਮਾ ਜਾਇਜ਼ ਭਾਅ ਹੁੰਦੇ ਆਪਣੇ, ਬਸ ਵੇਚਣ ਵਾਲਾ ਕੰਮ ਹੀ ਹੁੰਦਾ 5-4 ਮਿੰਟਾਂ 'ਚ, ਆਪਾਂ ਮੁੱਲ ਹੀ ਨਹੀਂ ਫਾਲਤੂ ਕਰਦੇ
63,000 ਰੁਪਿਆ ਬਾਈ ਕਹਿੰਦਾ ਲੈਣਾ ਹੀ ਆ ਮੁੱਲ। ਠੀਕ ਆ ਬਾਈ। ਜਮੋ ਜਾਇਜ਼ ਮੁੱਲ ਰੱਖਿਆ, ਬਾਹਲਾ ਬਾਈ ਨੇ ਮੁੱਲ ਨਹੀਂ ਰੱਖਿਆ ਬਾਈ, ਮੁੱਲ ਖੈਰ ਬਾਈ ਦੇ ਜਾਇਜ਼ ਹੀ ਹੁੰਦੇ ਆ ਬਾਈ।
ਬਈ, ਜਮਾ ਜਾਇਜ਼। ਆਪਣੇ ਵਾਲਾ ਭਾਅ ਕੋਈ ਨਹੀਂ ਦੇ ਸਕਦਾ, 5-4 ਮਿੰਟਾਂ 'ਚ ਪਹੂ ਵਿਕ ਜਾਂਦਾ। ਕੱਲ ਵੀਡੀਓ ਪਾਈ 5 ਮਿੰਟ, ਹੁਣ ਫੋਨ ਤੇ ਫੋਨ ਆਈ ਜਾਂਦੇ ਕੱਲ ਦੇ, ਉਹਦੀ ਵੇਚਦੇ ਆ।
ਸਹੀ ਗੱਲ ਆ।
ਠੰਡੀ ਸੀਲ ਦੀ, ਜੇਰ ਭਾਰ ਦੀ ਆਪਣੀ ਗਾਰੰਟੀ ਹੁੰਦਾ ਥਣਾ ਥਣਾ ਦੀ, ਉਹ ਗੱਲ ਬੇਫਿਕਰ ਹੋ ਜੇ ਅਗਲਾ।
ਠੀਕ ਆ ਬਾਈ।
ਹਾਂ,
ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦਿੰਦਾ, ਠੰਡੀ ਸੀਲ ਸਾਊ ਫੁੱਲ।
ਬਹੁਤ ਜ਼ਿਆਦਾ ਜਿਵੇਂ ਮਰਜ਼ੀ ਦਾ ਬੱਚੀ ਛੱਡਤੀ ਆਪਾਂ ਉਹੀ ਬਹਿ ਨਿਆਣਾ ਪਾ ਕੇ, ਕੋਈ ਚੱਕਰ ਹੀ ਨਹੀਂ,
ਲੈ ਠੀਕ ਆ ਬਾਈ, ਬੱਚਾ ਛੱਡਣਾ ਛੱਡ ਬਾਈ ਕਹਿੰਦਾ, ਨਹੀਂ ਛੱਡਣਾ ਨਾ ਛੱਡ, ਤਾਂ ਵੀ ਕੋਈ ਚੱਕਰ ਨਹੀਂ।
ਜਿਵੇਂ ਮਰਜ਼ੀ ਬਹਿ ਜਾ ਡਾਕਟਰ ਲੈ
ਲੈ ਜਿਵੇਂ ਮਰਜ਼ੀ ਨਿਆਣਾ ਪਾ ਲਾ, ਕੋਈ ਚੱਕਰ ਹੀ ਨਹੀਂ।
ਨਿਆਣਾ ਹੁਣਾ ਪਾ ਕੇ, ਕੋਈ ਚੱਕਰ ਹੀ ਨਹੀਂ ਵਾਲਾ,
ਕਿਆ ਬਾਤ ਆ ਬਾਈ। ਬਾਕੀ ਮੁੱਲ ਜਮਾ ਜਾਇਜ਼ ਆ ਬਾਈ, ਆਹ ਮੁੱਲ ਨਹੀਂ ਮਿਲਣਾ, ਖਿੱਚ ਕੇ ਮੁੱਲ ਰੱਖਿਆ।
ਕਿਸੇ ਦੇ ਵੀ ਨਹੀਂ ਦੇਣਾ ਇਹ ਭਾਅ ਦਾ ਡਾਕਟਰ ਆ।
ਸਹੀ ਗੱਲ ਆ। ਬਾਕੀ ਬੱਚਾ ਮਗਰ ਬੱਚੀ ਆ, ਦੋ ਨਗ ਮਿਲ ਜਾਣੇ ਕਿ ਨਹੀਂ ਬਾਈ?
ਭਾਅ ਵੀ ਜਮਾ ਜਾਇਜ਼ ਆ ਬਾਈ ਯਾਰ।
ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ ਹੁੰਦਾ। ਤੇ ਥਣ ਦੇਖੋ ਕਿੰਨਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਕੱਲਾ ਕੱਲਾ ਥਣ। ਬਾਕੀ ਚਵਾਈ ਕੋਈ ਚੱਕਰ ਨਹੀਂ ਬਾਈ, ਧਾਰਾਂ ਮਾਰ ਕੇ ਦਿਖਾ।
ਚਵਾਈ ਚਵੂਈ ਦੀ ਬੜੀ ਨਰਮ ਆ ਪੋਲੀ ਬਾਈ ਯਾਰ, ਦੁੱਧ ਵਾਲਾ ਪੀਸ ਆ, ਦੁੱਧ 20 ਕਿਲੋ ਦੇ ਸਕਦੇ, 18 ਦਾ ਕਿਧਰੇ ਗਿਆ ਨਹੀਂ, 18 ਦਾ ਪਲੂਨ ਦਾ ਦਿੱਤਾ ਵਾ।
ਓਕੇ।
ਹਾਂ,
ਠੰਡੀ ਦਾ ਫੁੱਲ ਹੈ ਕਿ ਨਹੀਂ?
ਹਾਂ ਹਾਂ, ਚਵਾਈ ਚੁਈ ਦੀ ਇੱਕ ਨੰਬਰ ਹੀ ਡਾਕਟਰ ਲੈ।
ਬਾਕੀ ਚਵਾਈ ਚੈੱਕ ਕਰ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਚਵਾਈ ਬੜੀ ਚੰਗੀ ਆ ਨਾ ਬਾਈ, ਬਾਹਲੀ ਪੋਲੀ ਆ, ਬਾਹਲਾ ਚੰਗਾ ਚੋਣ ਆ ਨਾ ਕਰਮ ਵਾਲੀ ਦਾ।
ਥੱਲੇ ਇੱਕ ਨੰਬਰ। ਚਵਾਈ ਚੁਈ ਦਾ ਡਾਕਟਰ ਇੱਕ ਨੰਬਰ ਆ।
ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਕਿਆ ਬਾਤ ਆ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੋ ਬਾਈ, ਇੱਕ ਨੰਬਰ ਚੋਣ ਕਿ ਨਹੀਂ?
ਥੱਲੇ ਇੱਕ ਨੰਬਰ ਆ ਡਾਕਟਰ।
ਬਾਕੀ ਮੁੱਲ ਜਮਾ ਜਾਇਜ਼ ਆ ਬਈ, ਆਹ ਮੁੱਲ ਨਹੀਂ ਮਿਲਣਾ। ਤੇ ਕਿਸੇ ਵੀਰ ਨੂੰ ਵਹਿੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।